ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, Batth dairy farm 'ਤੇ ਤੁਹਾਡਾ ਸਵਾਗਤ ਹੈ ਜੀ। ਆਪਣਾ ਇੰਸਟਾਗ੍ਰਾਮ ਤੇ ਵੀ ਚੈਨਲ ਹੈ ਜੀ, ਉਹਨੂੰ ਵੀ ਫੋਲੋ ਕਰਿਓ। ਤੇ ਅੱਜ ਤਿੰਨ ਝੋਟੀਆਂ ਚਾਰ ਸੇਲ ਆ ਜੀ, ਚੌਵੇਂ ਸੂਈਆਂ ਜੀ। ਆਜੋ ਕਰਦੇ ਆ ਗੱਲਬਾਤ, ਵਿੱਚ ਨੀਲੀ ਰਾਵੀ ਵੀ ਹੈਗੀ ਆ, ਕੁਆਲਿਟੀ ਆ ਗਈਆਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਬਾਠ ਸਾਹਿਬ। ਕਿਰਪਾ ਮਾਲਕ ਦੀ, ਹਰ ਵਾਰੀ ਮੈਂ ਆਨਾ ਵੀ ਮਹਾਰਾਜ ਦੀ ਕਿਰਪਾ ਵਾ, ਉਹਦੇ ਪੈਰਾਂ ਪਿੱਛੇ ਗੱਲ ਇਦਾਂ ਵਾ, ਮਹਾਰਾਜ ਦੇ ਤੁਰੇ ਫਿਰਦੇ ਆ ਤੇ ਬਹੁਤ ਹੀ ਵਧੀਆ ਭੈਣ ਭਰਾਵਾਂ ਦਾ ਸੰਯੋਗ ਮਿਲਦਾ।
ਹਾਂਜੀ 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 ਹਾਂਜੀ
ਦਿਲੋਂ ਧੰਨਵਾਦ ਉਹਨਾਂ ਭੈਣ ਭਰਾਵਾਂ ਦਾ ਜਿਹੜਾ ਸਾਡੇ ਨਾਲ ਪ੍ਰੇਮ ਕਰਦੇ ਆ।
ਜੀ ਜੀ ਹਾਂਜੀ ਹਾਂਜੀ
ਮਤਲਬ ਕਿ ਗੱਲ ਪਤਾ ਕੀ ਸੀ, ਕਈ ਬੰਦੇ ਆਖ ਦਿੰਦੇ ਵੀ ਕੰਮ ਵਪਾਰ ਪੈਸੇ ਵਾਲੇ ਦਾ, ਪੈਸੇ ਵਾਲਾ ਫਿਰ ਤੇ ਅਡਾਨੀ ਬਾਨੀ ਵਪਾਰ ਕਰਨਗੇ, ਸਾਡੇ ਵਰਗੇ ਮਾੜੇ ਬੰਦਿਆਂ ਕਿੱਥੋਂ ਹੋਣਾ। ਗੱਲ ਇਦਾਂ ਮੈਂ ਕਿ ਥੋੜ੍ਹਾ ਜਿਹਾ ਜ਼ਬਾਨ ਦੇ ਉੱਤੇ ਬੰਦਾ ਚੱਲੇ ਤੇ ਉਹ ਵੀ ਵਧੀਆ ਚੱਲਦਾ। ਤੇ ਬਾਕੀ ਜੇ ਕੋਈ ਆਖੇ ਨਾ ਵੀ ਆਹ ਚੈਨਲ ਬਣਾਇਆ ਤੇ ਮਾਲਕ ਦੀ ਕਿਰਪਾ ਨਾਲ ਭੈਣ ਭਰਾਵਾਂ ਸੰਯੋਗ ਦਿੱਤਾ, ਭੈਣ ਭਰਾਵਾਂ ਦੇ ਸੰਯੋਗ ਦੇ ਨਾਲ ਕੰਮ ਚੱਲਦਾ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਗੱਲ ਹੋਰ ਵਾ, ਮੈਂ ਨਾ ਕੱਲ੍ਹ ਦਾ ਸੋਚਣ ਡਿਆ ਹਾਂ, ਕਿਉਂਕਿ ਫੋਨ ਬਾਹਰੋਂ ਆਉਂਦੇ ਤੇ ਆਪਾਂ ਵੀਡੀਓ ਦੇ ਉੱਤੇ ਕਹਿੰਦੇ ਆ ਵੀ ਬੜਾ ਸਾਨੂੰ ਦੁੱਖ ਆਉਂਦਾ, ਤੇ ਲੋਕ ਕਈ ਕਮੈਂਟ ਵੀ ਕਰਦੇ ਵੀ ਇੱਦਾਂ ਉੱਦਾਂ। ਅਸੀਂ ਅੱਜ ਤੋਂ ਗਾਂਹ ਹੁਣ ਇਹ ਕੰਮ ਕਰਨਾ ਵਾ, ਕੰਡੇ ਦੇ ਉੱਤੇ ਦੁੱਧ ਤੋਲ ਕੇ ਦਿਆ ਕਰਨਾ। ਜਿਹੜਾ ਬੰਦੇ ਨੇ ਸਾਡੇ ਕੋਲ ਮਹਿ ਲੈਣੀ ਆ, ਕੰਡੇ ਦੇ ਉੱਤੇ ਦੁੱਧ ਤੋਲ ਕੇ ਲਿਆ ਕਰੇ। ਜੇ ਅੱਠ ਲੀਟਰ ਹੋਊਗਾ ਤੇ ਅੱਠ ਹੀ ਦੱਸਾਂਗੇ, ਜੇ ਦਸ ਹੋਊਗਾ ਤੇ ਦਸ, ਇਹ ਨਹੀਂ ਵੀ ਦਸ ਵਾਲੀ ਦਾ ਪੰਦਰਾਂ ਕਵਾਂਗੇ। ਤੇ ਮੇਰਾ ਵੀਰ ਭੈਣ ਭਰਾ ਸਾਰੇ ਸੋਚ ਸਮਝ ਕੇ, ਜਿਹਨੇ ਤੇ ਸਾਡੇ ਕੋਲ ਮਹਿ ਲੈਣੀ ਆ, ਜੇ ਅਸੀਂ ਬਾਰਾਂ ਦੱਸਾਂਗੇ ਤੇ ਅਸੀਂ ਬਾਰਾਂ ਦੇ ਹਿਸਾਬ ਨਾਲ, ਤੇ ਜਿਹਨੇ ਪੰਦਰਾਂ ਸੋਲਾਂ ਕਿਲੋ ਵਾਲੀ ਲੈਣੀ ਫਿਰ ਤੇ ਉਹ ਉਹਨੇ ਉਹ ਲੈਣ 'ਚ ਤੁਰੇ ਫਿਰਦੇ ਰਹਿਣਾ ਵਾ, ਤੁਰਿਆ ਫਿਰਦਾ ਰਹੇ।
ਹਾਂਜੀ ਹਾਂਜੀ
ਜੇ ਸਾਡੀ ਮੈਂ ਕੋਲ ਪੰਦਰਾਂ ਹੋਊ ਤੇ ਪੰਦਰਾਂ ਦੱਸ ਕੇ ਕੰਡੇ ਤੇ ਤੋਲ ਕੇ ਮੈਂ ਦੇ ਦਿਆ ਕਰਾਂ, ਇੱਕ ਟਾਈਮ ਆਨਲਾਈਨ ਚੁਆਈ ਕਰਾ ਲਿਆ ਕਰੇ, ਦੂਜੇ ਟਾਈਮ ਇੱਥੇ ਆ ਕੇ ਆਪ ਚੋ ਕੇ ਤੇ ਕੰਡੇ ਤੇ ਦੁੱਧ ਰੱਖ ਲਿਆ ਕਰੇ।
ਹਾਂਜੀ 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 ਇਹ ਸਹੀ ਹੈ।
ਇਸ ਹਿਸਾਬ ਦੇ ਨਾਲ ਜਦੋਂ ਅਸੀਂ ਦੂਜਾ ਨੰਬਰ ਇਹ ਆ ਵੀ ਮੈਂ ਚੋ ਕੇ ਦਿਆ ਕਰਨੀ ਹੈ।
ਹਾਂਜੀ ਹਾਂਜੀ
ਚਲੋ ਪਤਾ ਗੱਲ ਕੀ, ਜਾ ਕੇ ਕੋਈ ਸੇਵਾ ਕਰੇ ਤੇ ਫਿਰ ਸੇਵਾ ਦੇ ਨਾਲ ਜੇ ਘੱਟ ਜੇ ਵੱਧ ਜੇ ਉਹ ਵੱਖਰੀ ਗੱਲ ਵਾ, ਵੱਧ ਵੀ ਸਕਦਾ। ਇਹ ਮਈਆਂ ਦੀ ਸੇਵਾ ਸੌਖੀ ਆ, ਤੂੜੀ ਪਾਓ ਤੇ ਵੰਡ ਭੇ ਕੇ ਪਾਓ ਤੇ ਵਧੀਆ।
ਵੰਡ ਪਾਓ ਬਸ।
ਹੁਣ ਮਾਲਕ ਦੀ ਕਿਰਪਾ ਨਾਲ ਸਾਡੇ ਕੋਲ ਮਈਆਂ ਵਾ ਨਾ, ਕੱਲ੍ਹ ਨੂੰ ਵੀਡੀਓ ਬਣਾਵਾਂਗੇ, ਪਰਸੋਂ ਨੂੰ ਪਾਵਾਂਗੇ। ਮਈਆਂ ਕੋਲ ਪੰਦਰਾਂ ਪੰਦਰਾਂ ਕਿਲੋ ਦੁੱਧ ਆ, ਪਰ ਰੁਪਈਏ ਲਾਉਣੇ ਪੈਂਦੇ, ਫਿਰ ਰੁਪਈਏ ਲਾਉਣੇ ਪੈਂਦੇ, ਅਸੀਂ ਵੀ ਲਾਏ ਆ।
ਹਾਂਜੀ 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 ਅੱਜ ਦੇਸੀ ਵੀ ਹੈਗੀਆਂ, ਦੇਸੀ ਹੈਗੀਆਂ ਵੀ।
ਦੋ ਦੇਸੀ ਆ, ਇੱਕ ਆ ਨੀਲੀ ਰਾਵੀ ਆ, ਇੱਕ ਉਹ ਮੈਂ ਦੇਸੀ ਆ।
ਹਾਂਜੀ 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 ਹਾਂਜੀ
ਆਹ ਤੇ ਆ ਮਈਆਂ ਰਾਜਸਥਾਨੋਂ ਆਈਆਂ, ਜਿਆਦੀਆਂ ਚੰਗੀਆਂ।
ਹਾਂ ਹਾਂ
ਐ ਮੈਂ ਕਹੂੰ ਝੱਗ ਵਾਲਾ ਲੀਟਰ ਵਾਲਾ ਪੰਦਰਾਂ ਕਿਲੋ ਦੁੱਧ ਆ, ਵੀ ਪੰਦਰਾਂ ਵਾ।
ਤੇ ਹੈਗੀ ਆ ਤੇ ਮੈਂ ਵੇਖੋ ਗਾਂਹ ਪਛਾਂ ਤੁਰੀ ਆ।
ਹਾਂ, ਪਰ ਅਸੀਂ ਦੱਸਣਾ ਤੇਰਾਂ ਕਿਲੋ ਕੰਡੇ ਵਾਲਾ ਤੋਲ ਕੇ ਖੜੇ, ਤੋਲ ਕੇ ਮੈਂ ਕੋ ਖੜੇ।
ਤੇਰਾਂ ਕਿਲੋ। ਹਾਂ,
ਤੇ ਇਹਦੇ ਕੋ ਮੈਂ ਕੋ ਚੌਦਾਂ ਲੀਟਰ ਵਾ, ਵੀ ਲੀਟਰ ਚੌਦਾਂ ਵਾ ਕੰਡੇ ਵਾਲਾ, ਤੋਲ ਕੇ ਕੋਈ ਗਿਆਰਾਂ ਤੋਂ ਬਾਰਾਂ ਕਿਲੋ ਕੰਡੇ ਵਾਲਾ ਖੜੇ।
ਚੌਦਾਂ ਲੀਟਰ। ਹਾਂ ਹਾਂ ਸਹੀ ਗੱਲ।
ਉਸ ਹਿਸਾਬ ਦੇ ਨਾਲ ਸੱਚਾਈ ਨਾਲ, ਇਹ ਨਾ ਹੁਣ ਕੋਈ ਆਖੇ ਵੀ ਬਾਰਾਂ ਕਿਲੋ ਵਾਲੀ ਦਾ ਰੇਟ ਵੱਧ ਵਾ।
ਹਾਂ ਹਾਂ
ਜੇ ਇਹਦਾ ਪੰਦਰਾਂ ਦੱਸ ਕੇ ਰੇਟ ਕਰਦੇ ਤੇ ਫਿਰ ਭਾਵੇਂ ਆਂਦੇ, ਜਿਹੜਾ ਕੰਮ ਆ ਨਾ, ਮਤਲਬ ਕਿ ਆਮ ਲੋਕ ਸੋਚ ਲੈਂਦੇ ਵੀ ਪੰਦਰਾਂ ਚੌ ਬਾਰਾਂ ਦੱਸਤਾ ਵਾ ਤੇ ਸ਼ਾਇਦ ਇਹ ਵੀ ਦਸ ਹੀ ਹੋਵੇ, ਉਹ ਕੰਮ ਨਾ ਹੋਊਗਾ।
ਹਾਂਜੀ ਹਾਂਜੀ
ਜਦੋਂ ਕਹਿ ਤਾ ਤੇ ਕਹਿ ਤਾ ਇਦਾਂ। ਹੁਣ ਕੰਡਾ ਕੱਲ੍ਹ ਨੂੰ ਆ ਜਾਣਾ ਵਾ, ਹੁਣ ਜਿਹਨੇ ਕਿਸੇ ਨੇ ਲੈਣੀਆਂ ਆਪਣਾ ਕੰਡਾ ਲੈ ਆਵੇ, ਕੱਲ੍ਹ ਨੂੰ ਕੰਡਾ ਆ ਜੂ, ਕੰਡੇ ਦੇ ਉੱਤੇ ਜਿਸ ਤਰ੍ਹਾਂ ਵੀ ਕਿਸੇ ਨੂੰ ਤਸੱਲੀ ਕਰਨੀ ਉਹ ਕਰ ਲੇ। ਤੇ ਮੈਂ ਇਹਨੂੰ ਸੂਈ ਨੂੰ ਅੱਜ ਵੀਹ ਤੋਂ ਬਾਈ ਦਿਨ ਹੋ ਗਏ ਆ, ਲੀਟਰ ਵਾਲਾ ਚੌਦਾਂ ਵਾ, ਪਰ ਕੰਡੇ ਵਾਲਾ ਗਿਆਰਾਂ ਤੋਂ ਬਾਰਾਂ ਕਿਲੋ ਤੋਲ ਕੇ ਲੈ ਜੀ ਸਾਡੇ ਕੋਲ।
ਠੀਕ ਠੀਕ ਵੀਹ ਤੋਂ ਬਾਈ ਦਿਨ, ਲੀਟਰਾਂ ਦਾ ਚੌਦਾਂ ਹੋਵੇ। ਹਾਂ,
ਇਹ ਦੂਜਾ ਨੰਬਰ ਇਹ ਜੇ ਕਿਲੋ ਘਟੂ ਕੰਡੇ ਵਾਲਾ ਮੈਂ ਅਗਲਾ ਲੈ ਜੇ, ਪਰ ਪੰਜ ਹਜ਼ਾਰ ਛੋੜ ਕਰਿਆ ਕਰਾਂਗੇ, ਕੋਈ ਸੀ ਨਹੀਂ ਮੈਂ ਲੈ ਜੇ।
ਚੰਗੀ ਹੈ। ਹਾਂਜੀ ਹਾਂਜੀ। ਸ਼ੋਰ, ਸਹੀ ਗੱਲ ਹੈ।
ਮੈਂ ਪਸੰਦ ਕਰਨੀ ਵੀਡੀਓ ਦੇ ਉੱਤੇ ਤੁਹਾਡੀ ਆ, ਪੰਜ ਹਜ਼ਾਰ ਸਾਈ ਪਾ ਕੇ ਤੇ ਮੈਂ ਚਵਾਇਆ ਕਰਾਂਗੇ ਵੀਡੀਓ ਕਾਲ ਦੇ ਉੱਤੇ, ਸਿੱਧੀ ਗੱਲ।
ਹਾਂਜੀ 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 ਹਾਂਜੀ।
ਚਲੋ ਚਲਾ ਜਗੀ, ਵਾਹ ਕਮਾਲ ਹੈ ਤੀਜਾ ਸੂਆ ਵਾ ਮੈਂ ਦਾ, ਜਿਆਦੀ ਚੰਗੀ ਆ।
ਆਹ ਵੇਖੋ, ਮੈਂ ਹੀ ਬਹੁਤ ਸਾਫ ਹੈ ਚੱਡੇ ਦਾ, ਬਲੈਕ ਹੈ ਸਾਰੀ।
ਕੱਟਾ ਮਗਰ
ਕੱਟਾ ਮਗਰ ਆ ਗਿਆ ਜੀ ਜਾਂਦੇ ਆ ਜੇ ਕੱਟਾ।
ਮੀਆਂ ਬੱਚਿਆਂ ਦਾ ਕੱਟਾ, ਜਿੱਡੀ ਮੈਂ ਵੱਡੀ ਉੱਡਾ ਹੀ ਕੱਟਾ।
ਹਾਂਜੀ ਹਾਂਜੀ ਹਾਂਜੀ। ਆਹ ਵੇਖੋ,
ਮੈਂ ਜਿਆਦੀ ਜੈਡ ਬਲੈਕ ਵਾ, ਸਿਰਫ ਵਾਲ ਚਿੱਟੇ ਹੁੰਦੇ ਨੇ, ਜਿਆਦੀ ਚੋਣ ਚੰਗੀ ਆ।
ਆਹ ਵੇਖੋ।
ਇਹ ਮੈਂ ਦੋ ਡੰਗ ਤਸੱਲੀ ਕਰਕੇ ਮੈਂ ਉੱਥੋਂ ਆਂਦੀ ਆ। ਅੱਜ ਥੋੜ੍ਹੀਆਂ ਲੇਟ ਆਈਆਂ ਤੇ ਲੇਟ ਆ ਕੇ ਮਈਆਂ ਚੋਈਆਂ ਵਾ।
ਹਾਂਜੀ ਹਾਂਜੀ। ਸਾਰੀ ਬਲੈਕ ਆ।
ਤੇ ਮੈਂ ਕੋ ਦੁੱਧ ਦੁੱਧ ਤੇ ਚੌਦਾਂ ਪੰਦਰਾਂ ਲੀਟਰ, ਪਰ ਆਪਾਂ ਤੇਰਾਂ ਬਾਰਾਂ ਗਿਆਰਾਂ ਕਿਲੋ ਐ ਵਾਲੇ ਕੰਡੇ ਵਾਲਾ ਤਾਂ ਦੱਸਣੇ ਵੀ ਸਾਡੇ ਘਰ ਵੀ ਆ ਕੇ ਕਿਲੋ ਖੰਡ ਘਟਿਆ ਹੋਊਗਾ, ਅਗਲੇ ਦੇ ਘਰ ਨਹੀਂ ਹੁਣ ਨਹੀਂ ਘਟਦੀ, ਵਧੂਗੀ।
ਹਾਂਜੀ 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 ਹਾਂਜੀ। ਸਹੀ ਗੱਲ ਹੈ।
ਸੇਵਾ ਕਰੇ, ਸੇਵਾ ਇਹਨਾਂ ਦੀ ਸੌਖੀ ਜੇ, ਇਹ ਨਾ ਕੋਈ ਆਖੇ। ਵੰਡ ਭੇਂ ਕੇ ਇੱਕ ਡੱਲ ਤੂੜੀ ਦੀ ਪਾਓ ਤੇ ਗੱਲ ਇਸ ਤਰ੍ਹਾਂ ਵਾ ਵੀ ਮਈਆਂ ਰੱਜ ਲੈਂਦੀਆਂ ਜੇ। ਅਸੀਂ ਤੇ ਹਰਿਆ ਵੀ ਬੰਦ ਕਰ ਦੇਣ ਲੱਗੇ, ਵਾਹ ਦੇਣ ਲੱਗੇ ਆ। ਤੇ ਮੈਂ ਇਸ ਵੇਲੇ ਪਤਾ ਗੱਲ ਕੀ ਹੈ, ਕਈਆਂ ਬੰਦਿਆਂ ਨੂੰ ਵੱਧ ਲੱਗਣਾ ਮੁੱਲ। ਕਿਉਂ ਵੱਧ ਲੱਗਣਾ ਵਾ? ਸੱਚਾਈ ਨਾਲ ਮਾਲ ਵੇਚਣਾ ਸੀ। ਮੈਂ ਦੋ ਚਾਰ ਹਜ਼ਾਰ ਸਾਡੀ ਪੰਜ ਹਜ਼ਾਰ ਲੋਕਾਂ ਨੂੰ ਮਹਿੰਗੀ ਜਾਪੂਗੀ, ਪਰ ਦੇਣੀ ਸੱਚਾਈ ਨਾਲ ਵਾ। ਮੈਂ ਦਾ ਮੁੱਲ ਤੇ ਭਾਵੇਂ ਇੱਕ ਤੀਹ, ਇੱਕ ਵੀਹ, ਇੱਕ ਪੱਚੀ ਕਰੀਏ, ਇੱਕ ਬਾਰਾਂ ਦੀ ਦੇਣੀ ਆ, ਇੱਕ ਬਾਰਾਂ ਦੀ ਦੇਣੀ ਆ। ਜਾ ਕੇ ਬੰਦਾ ਕੋਈ ਸਾਂਭੂ ਤੇ ਚੌਦਾਂ ਕਿਲੋ
ਇੱਕ ਦਸ ਦੀ ਦੇ ਦਈਏ,
ਚਲੋ ਦੇ ਦਾਂਗੇ, ਦੇ ਦਾਂਗੇ ਇੱਕ ਦਸ ਦੀ।
ਇੱਕ ਦਸ ਦੀ ਦੇ ਦਈਏ। ਹਾਂਜੀ, ਦੋ ਹਜ਼ਾਰ ਛੋੜ, ਬਾਰਾਂ ਕਿਲੋ।
ਹਾਂ, ਗਿਆਰਾਂ ਤੋਂ ਬਾਰਾਂ ਕੰਡੇ ਦੇ ਚਾੜ ਕੇ ਖੜੇ ਤੇ ਲੀਟਰਾਂ ਵਾਲਾ ਚੌਦਾਂ ਹੀ ਹੋਊਗਾ।
ਹਾਂਜੀ, ਲੀਟਰ ਹੈਗਾ ਚੌਦਾਂ ਹੋਊਗਾ,
ਤੇ ਜੇ ਝੂਠ ਮਰਵਾਉਣਾ ਵਾ ਤੇ ਫਿਰ ਪੰਦਰਾਂ ਸੋਲਾਂ, ਫਿਰ ਪੰਦਰਾਂ ਸੋਲਾਂ ਜੀ।
ਪੰਦਰਾਂ ਸੋਲਾਂ।
ਹਾਂ, ਫਿਰ ਪੰਦਰਾਂ ਸੋਲਾਂ ਨਾ ਦਿਓ।
ਸਹੀ ਗੱਲ, ਸਹੀ ਗੱਲ।
ਹਾਂ, ਇਹ ਮੈਂ ਕੋਈ ਇਸ ਵੇਲੇ ਤੇਰਾਂ ਪੰਦਰਾਂ ਲੀਟਰ ਹੋਊਗਾ, ਪਰ ਤੇਰਾਂ ਜਾਂ ਬਾਰਾਂ ਕਿਲੋ ਕੰਡੇ ਵਾਲਾ।
ਆ ਮੈਂ ਵੇਖੋ ਕੰਡੇ ਵਾਲਾ,
ਹਾਂ, ਤੇਰਾਂ ਜਾਂ ਬਾਰਾਂ ਕਿਲੋ ਕੰਡੇ ਵਾਲਾ ਦੁੱਧ।
ਕੰਡੇ ਵਾਲਾ ਹੈਗਾ,
ਮੈਂ ਇਹਨੇ ਦੁੱਧ ਕਰਨਾ ਸਤਾਰਾਂ ਤੋਂ ਅਠਾਰਾਂ। ਇਹਦਾ ਮੈਂ ਦਾ ਬੱਚਾ ਮਰ ਗਿਆ, ਗੱਡੀ 'ਚ ਆਉਂਦਾ ਤੇ ਬੂਸ਼ੀ ਬਣਾਈ ਆ।
ਬੂਸ਼ੀ ਬਣਾਈ ਹੈ।
ਹਾਂ, ਮੈਂ ਨਾ ਵੀ ਅਗਲੇ ਦੇ ਘਰ ਵੀ ਨਾ ਮੈਂ ਮਿਲੇ ਤੇ ਤਾਂ ਵੀ ਮੈਂ ਮਿਲਿਆ ਆਊਗਾ।
ਅੱਛਾ ਅੱਛਾ, ਠੀਕ ਹੈ ਜੀ।
ਹਾਂ, ਐ ਹਾਂ ਬੂਸ਼ੀ ਰੱਖ ਕੇ ਧਾਰਾ ਮਾਰ ਕੇ
ਬੂਸ਼ੀ ਰੱਖ ਕੇ
ਆ ਵੇਖੋ ਨਾੜਾਂ ਵੇਖੋ ਕਿੱਦਾਂ ਚਮਕਦੀਆਂ ਇਹਦੀਆਂ,
ਵੇਖੋ, ਟੱਪ ਚੱਡੇ ਦਾ ਲਾਇਆ।
ਐ ਗੁਲਾਬੀ ਚੱਡਾ ਮੈਂ ਦਾ, ਗੁਲਾਬੀ ਚੱਡਾ।
ਟਾਪੀ ਚੱਡੇ ਦਾ ਲਾਇਆ ਵੇਖੋ, ਗੁਲਾਬੀ ਚੱਡਾ, ਸਿੰਗਲ ਹੱਡੀ ਕੋਈ। ਮੈਂ ਆ ਵੇਖੋ, ਮੈਂ ਵੇਖੋ ਪਹਿਲਾਂ ਦੇ
ਇਹ ਧਿਆਨ ਹੈ, ਨਾੜਾਂ ਨੂੜਾਂ ਵਿਖਾ ਲਓ ਸਾਰੇ ਪਾਸਿਓਂ, ਨਾੜਾਂ ਵਿਖਾ ਲਓ ਦੋਵੇਂ ਪਾਸੇ, ਦੂਜੇ ਪਾਸੇ ਵਿਖਾ ਲਓ ਤੇ ਇੱਧਰੋਂ ਦੂਜੇ ਪਾਸੇ ਵਿਖਾ ਲਓ।
ਆ ਆ ਵੇਖੋ ਨਾੜਾਂ, ਖਲੋ ਖਲੋ।
ਮੈਂ ਨੇ ਦੁੱਧ ਕਰਨਾ ਸੋਲਾਂ ਤੋਂ ਸਤਾਰਾਂ ਕਿਲੋ, ਪਰ ਸੇਵਾ ਮੈਂ ਇਹਨੂੰ ਜਿਹੜੀ ਮੈਂ ਆਖਿਆ ਗੱਲ ਵੀ ਖਾਲ ਤੇ ਚੌਕਰ ਤੇ ਮਸਰਾਂ ਦੀ ਸੂੜੀ ਭੇਂ ਕੇ ਪਾਉਣ ਤੋਂ ਤਿੰਨ ਘੰਟੇ ਪਹਿਲੋਂ ਮਈਆਂ ਨੂੰ ਵੱਢ ਭੇਜ ਕੇ ਪਵੇ।
ਆ ਵੇਖੋ ਨਾੜਾਂ,
ਜੱਗੀ ਲਿਆ ਫੜ ਕੇ ਪੁੱਤ ਬੁਸ਼ੀ ਵੇਖੋ, ਥਣ ਮੈਂ ਇਹਨੂੰ ਕਿੱਦਾਂ ਨੋਕ ਵਾਲਾ ਵੇਖੋ, ਕੀ ਚੀਜ਼ ਵੇਖੋ, ਤੇ ਠੰਡੀ ਇੰਨੀ ਵੀ ਅਗਲੇ
ਥਾਣ ਬਹੁਤ ਚੰਗਾ। ਹਾਂ,
ਏਦਾਂ ਬੈਠ,
ਦੇ ਘਰ ਦੀ ਗਰੰਟੀ ਹੋਊਗੀ ਜੇ ਮੈਂ ਨਾ ਮਿਲੇ ਤੇ,
ਭਾਵੇਂ ਏਦਾਂ ਬੈਠ ਕੇ ਪਿਆ।
ਕਿ ਨਾ ਮਿਲੇ ਤੇ ਅਗਲੇ ਦੇ ਘਰ ਦੀ ਗਰੰਟੀ।
ਮੈਂ ਵੀ ਹਾਈਟ ਹੂਈਟ ਚੰਗੀ ਹੈ ਜੀ।
ਬੜੀ ਜ਼ਿਆਦਾ ਜ਼ਬਰਦਸਤ ਆ ਮੈਂ। ਰੱਖ ਬੁਸ਼ੀ ਪੁੱਤ, ਰੱਖ ਮਾਰ ਧਾਰਾਂ ਰੱਖ, ਵੇਖਿਓ ਕੋਈ ਪਰਵਾਹ ਹੀ ਨਹੀਂ।
ਆ ਬੂਸ਼ੀ ਜੀ,
ਅਗਲੇ ਦੇ ਘਰ ਨਾ ਮੈਂ ਮਿਲੇ ਤੇ ਤਾਂ ਵੀ ਮੈਂ ਸਾਡੀ, ਇੱਕ ਡੰਗ ਵੀ ਕਿਤੇ ਜਾ ਕੇ ਜੇ ਭੰਨੂ ਤੇ ਤਾਂ ਵੀ ਸਾਡੀ।
ਆ ਵੇਖੋ ਬੂਸ਼ੀ ਤੇ ਮਿਲਦੀ ਐ ਵਧੀਆ, ਕੋਈ ਗਾੜੀ ਖਲੋਤਾ ਨਹੀਂ ਜੀ, ਵੇਖ ਲਓ।
ਐ ਧਾਰਾਂ ਧੁਰਾ ਮਾਰ ਕੇ ਜੱਗੀ ਵਿਖਾ, ਧਾਰ ਵੀ ਲੈਂਦੀ ਨਾਲ ਨਾਲ ਬੂਸ਼ੀ ਵੀ।
ਹਾਂ, ਬੂਸ਼ੀ
ਕੋਈ ਉਧਰ ਵੇਖੋ, ਕੋਈ ਮੈਂ ਪਸਮੀ ਪਸਮੀ ਨਹੀਂ, ਕੋਈ ਟਾਈਮ ਨਹੀਂ, ਤੇਰਾਂ ਬਾਰਾਂ ਕੰਡੇ ਵਾਲਾ। ਹਾਂ, ਤੇ ਜੇ ਫਿਰ ਸਾਡੇ ਕੋਲ ਝੂਠ ਸੁਣਨਾ ਵਾ, ਝੂਠ ਵਾਲਾ ਕੰਮ ਤੇ ਬੰਦ ਕਰਨਾ ਵਾ, ਤੇ ਫੇਰ ਇਹਦਾ ਸੋਲਾਂ ਸਤਾਰਾਂ ਜੀ।
ਕੰਡੇ ਵਾਲਾ ਜੀ। ਸੋਲਾਂ ਸਤਾਰਾਂ, ਸਹੀ ਗੱਲ।
ਹਾਂ, ਫੇਰ ਆਖ ਲਿਓ ਵੀ ਆਪਣੀ ਸਮਝ ਨਾਲ ਲਾ ਲਿਓ ਵੀ ਭਾਈ ਇਹਨਾਂ ਨੇ ਘੱਟ ਵੱਧ ਦੁੱਧ ਦੱਸਿਆ ਵਾ ਤੇ ਇੰਨਾ ਕਰ ਲਈਏ।
ਹਾਂ,
ਸੱਚਾਈ ਜੇ ਬਾਰਾਂ ਤੋਂ ਤੇਰਾਂ ਕਿਲੋ ਕੰਡੇ ਵਾਲਾ ਦੁੱਧ ਨਾ ਉਹਦੇ ਬਾਰਾਂ ਤੋਂ ਠਾਹ ਨੂੰ ਹੋਊਗਾ ਤੇ ਪੰਜ ਹਜ਼ਾਰ ਛੋੜ ਤੀ ਨਾ ਕਰਾਂਗੇ ਸੌਦੇ ਹੋਏ ਚੋਂ।
ਪੰਜ। ਨਹੀਂ, ਹਾਂਜੀ ਹਾਂਜੀ, ਇਹ ਗੱਲ ਹੈਗੀ।
ਮੁੱਲ ਜੋ ਅਸੀਂ ਮੰਗਾਂਗੇ ਇਹ ਨਾ ਗਿਣਨ ਵੀ ਉਹਦੇ ਚੋਂ ਜਿਹੜੇ ਦਾ ਸੌਦਾ ਆਇਆ ਹੋਊਗਾ ਪੰਜ ਹਜ਼ਾਰ ਸਾਈ ਪਾ ਕੇ ਮੈਂ ਚੋਂ ਆਇਓ, ਜਿਹੜਾ ਸੌਦਾ ਹੈ ਉਹ ਚੋਂ ਪੰਜ ਹਜ਼ਾਰ ਘਟਾਵਾਂਗੇ, ਇਹ ਨਹੀਂ ਵੀ ਜੋ ਮੰਗਿਆ ਵਾ ਉਹ ਚੋਂ। ਚੱਲ ਜੱਗੀ ਤੋਰ ਮਾਰ ਦੇ, ਧਾਰਾਂ ਖਾ ਲਓ ਮਾਰੀਆਂ ਜੀ, ਇੱਥੇ ਮਾਰ ਦੇ ਦੋਵਾਂ ਹੱਥਾਂ ਮਾਰ ਦੇ ਧਾਰਾਂ ਮੇਰਾ ਪੁੱਤ। ਹਾਲੇ ਪਸਮੀ ਨਹੀਂ ਉਤਰਾ ਮੈਂ, ਪਸਮ ਦੋਵਾਂ ਮਿੰਟਾਂ 'ਚ ਪੈਂਦੀ ਹੈ।
ਪਰੇ ਨਾ। ਹਾਂਜੀ ਹਾਂਜੀ,
ਪਸਮ ਪਊਗੀ।
ਜਿਆਦੀ ਚੋਣ ਚੰਗੀ, ਜਿਆਦੀ ਅਸਲ ਤੇ ਜਿਆਦੀ ਚੰਗੀ ਆ।
ਬਹੁਤ ਚੰਗੀ, ਬਹੁਤ
ਗਾੜ ਲੈ ਮੈਂ।
ਚੱਲ ਮਾਰ ਗਾੜਾ।
ਮੋਟੀ ਚੋਣ।
ਹਾਲੇ ਮੁੰਡਾ ਵੀ ਸਾਡਾ ਏਡਾ ਚਵਾਵਾ ਨਹੀਂ ਜੇ, ਇਹ ਇਹ ਭਾਵੇਂ ਛੱਟੇ ਮਰਵਾਈ ਆ, ਛੱਟਿਆਂ ਦੀ ਸਾਡੀ ਗਰੰਟੀ ਹੋਈ, ਛੱਟਾ ਨਾ ਮੈਂ ਦਾ ਚੱਲ ਤੋਰ ਤੋਰ। ਬੱਚੇ ਦੇ ਤੇ ਮਗਰ ਆਪਾਂ ਬੂਸ਼ੀ ਦੇ ਮਗਰ ਮਗਰ ਭੱਜੀ ਫਿਰਦੀ ਆ,
ਐਦਾਂ ਮਾਰ ਦੇ ਭਾਵੇਂ।
ਸਹੀ ਗੱਲ।
ਵੀ ਬੂਸ਼ੀ ਦੇ ਮਗਰ ਮਗਰ ਭੱਜੀ ਫਿਰੂਗੀ। ਇਹ ਅਗਲੇ ਦੇ ਘਰ ਅੱਗੇ ਹੀ, ਅੱਗੇ ਇੱਕ ਨੀਲੀ ਰਾਵੀ ਦੀ ਮੈਂ ਹੀ ਦਿੱਤੀ ਸੀ, ਉਹਨਾਂ ਨੂੰ ਗਰੰਟੀ ਦਿੱਤੀ ਬੂਸ਼ੀ ਤੇ ਮਿਲੂਗੀ।
ਆਹ ਵੇਖੋ, ਬੂਸ਼ੀ ਤੇ ਮਗਰ ਮਗਰ ਭੱਜੀ ਫਿਰਦੀ ਆ। ਹਾਂਜੀ ਹਾਂਜੀ ਹਾਂਜੀ। ਆਹ ਵੇਖੋ, ਆ ਗਈ ਜੀ ਬੰਤੀ ਜਣ।
ਆ ਵੇਖੋ, ਇੱਥੇ ਚੱਲੂਗੀ ਬੂਸ਼ੀ।
ਹਟ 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 ਹਟ, ਚੱਲ ਪੁੱਤਰ ਚੱਲ। ਐ ਮੈਂ ਉਧਰ ਵੇਖੋ, ਉਧਰ ਵੇਖੋ ਕਿਤਨਾ ਚੜਦੀ, ਉਧਰ ਵੇਖੋ ਬੱਚੇ ਦੇ ਇਤਨਾ ਜਿੱਦਾਂ ਵੀ ਬੱਚਾ ਇਹਦਾ।
ਆ ਵੇਖੋ, ਇੱਧਰ ਆਣ ਕੇ ਇੱਧਰ ਵਿਖਾ ਲਓ।
ਆਹ ਵੇਖੋ, ਚੱਡਾ ਚੋਡਾ ਵੇਖੋ।
ਆਹ ਵੇਖੋ ਕਿੱਦਾਂ ਚੜਦੀ ਫਿਰਦੀ, ਵੇਖੋ ਆਹ ਵੇਖੋ।
ਛੱਡੂਗੀ ਨਾ ਭਾਵੇਂ ਤੇ ਗਲ 'ਚ ਪਾਈ ਫਿਰੂਗੀ।
ਹਾਂਜੀ, ਇਹ ਗੱਲ ਹੈਗੀ, ਜਾਣ ਦਿਓ ਜੀ।
ਚੱਲ ਜਿਆਦੀ ਮੈਂ ਚੰਗੀ ਆ ਤੇ ਮਈਆਂ ਜੇ ਅੱਠ ਕਿਲੋ ਵੀ ਵਾਲੀ ਹੋਊਗੀ ਤੇ ਅੱਠ ਹੀ ਦੱਸ ਕੇ ਦੇਵਾਂਗੇ, ਅੱਠ ਵਾਲੀ ਦੇ ਅੱਠ ਨਾਲ ਪੈਸੇ ਲਵਾਂਗੇ, ਅੱਠ ਵਾਲੀ ਦਾ ਬਾਰਾਂ ਤੇਰਾਂ ਕਿਲੋ ਨਾਲ ਦੱਸ ਕੇ ਦੇਵਾਂਗੇ। ਸੱਚਾਈ ਅੱਗੇ ਵੀ ਮਾਲਕ ਦੀ ਕਿਰਪਾ ਨਾਲ ਸੱਚਾਈ ਨਾਲ ਮਾਲ ਵੇਚਦੇ ਰਹੇ ਆ, ਤੇ ਜਿੱਦਾਂ ਮਤਲਬ ਕਿ ਸਾਨੂੰ ਛੱਡਿਆ ਸੀ ਤੇ ਸਾਡਾ ਕੰਮ ਚੱਲਣਾ ਨਹੀਂ, ਸੱਚਾਈ ਨਾਲ ਵੇਚਿਆ ਤੇ ਤਾਂ ਹੀ ਸਾਡਾ ਕੰਮ ਚੱਲਿਆ।
ਹਾਂਜੀ ਹਾਂਜੀ,
ਨਾਲੇ ਮਾਲਕ ਦਾ ਰੱਬ ਦਾ ਹੱਥ ਹੋਵੇ ਤੇ ਫੇਰ ਸੱਚਾਈ ਨਾਲ ਕੰਮ ਕਰਨਾ ਤੇ ਸੱਚਾਈ ਨਾਲ ਅਗਲੇ ਦੇ ਘਰ ਜਾ ਕੇ ਕੋਈ ਢਿੱਲਾ ਮੱਠਾ ਹੋ ਜੇ, ਉਹ ਸਾਡੀ ਕੋਈ ਗਰੰਟੀ, ਸਾਡੇ ਘਰ ਆਣ ਕੇ ਵੇਖ ਲੇ, ਪੱਠੇ ਵੀ ਖਵਾਲ ਕੇ ਵੇਖ ਲੇ, ਵੰਡ ਵੀ ਖਵਾਲ ਕੇ ਵੇਖ ਲੇ, ਜੋ ਅਸੀਂ ਪਾਉਂਦੇ ਆ। ਮਤਲਬ ਕਿ ਮੈਂ ਜੇ ਇਹ ਤੇ ਜ਼ਿਆਦਾ ਰੁਪਈਆਂ ਦੀ ਮੈਂ ਤੇ ਹੀ ਇੱਕ ਪੰਜਾਹ ਦੀ, ਮਤਲਬ ਕਿ ਇੱਕ ਲੱਖ ਤੇ ਪੰਜਾਹ ਹਜ਼ਾਰ ਦੀ, ਡੇਢ ਦੀ, ਇੱਕ ਚਾਲੀ ਰੁਪਈਏ ਤੇ ਮੈਂ ਤੇ ਪੂਰੇ ਲਾਏ, ਪਰ ਮੈਂ ਹਾਂ ਜਾਂ
ਡੇਢ ਦੀ। ਹਾਂਜੀ ਹਾਂਜੀ,
ਬਸ ਮਾਈ ਜੇ
ਨਾ ਇੱਕ ਤੀਹ ਦੀ ਮੈਂ ਦੇਣੀ ਆ।
ਇੱਕ ਤੀਹ ਦੀ।
ਹਾਂ, ਮੈਂ ਇਹਦੇ ਕੋਲ ਕੰਡੇ ਵਾਲਾ ਦੁੱਧ ਹੁਣ ਵੀ ਵੱਧ ਹੋਊਗਾ, ਅਸੀਂ ਬਾਰਾਂ ਤੋਂ ਤੇਰਾਂ ਦੱਸਿਆ ਵਾ, ਵੱਧ ਆ ਮੈਂ ਕੋ ਦੁੱਧ ਵੀ ਬਾਰਾਂ ਤੋਂ ਤੇਰਾਂ, ਕਿਉਂਕਿ ਜਿਹੜੀ ਗੱਲ ਅਸੀਂ ਸ਼ਰਤ ਕਹਿਤੀ ਉਹ ਪੂਰੀ ਕਰਨੀ ਆ।
ਹਾਂਜੀ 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 ਹਾਂਜੀ,
ਹਾਂ, ਤੇ ਇੱਕ ਤੀਹ, ਇੱਕ ਪੱਚੀ ਦੀ ਦੇ ਦਾਂਗੇ, ਚੱਲ ਨਹੀਂ ਦੇ ਦਾਂਗੇ, ਕੋਈ ਨਹੀਂ।
ਇੱਕ ਪੱਚੀ ਦੀ।
ਚਲੋ ਚੱਲ ਤੋਰ ਗਿਆ ਨੀਲੀ ਰਾਵੀ ਜੇ, ਇਹ ਮੈਂ ਸੂਈ ਦੋਵਾਂ ਮਹੀਨਿਆਂ ਦੀ ਜੇ।
ਠੀਕ ਹੈ ਜੀ। ਆਹ ਨੀਲੀ ਰਾਵੀ ਜੀ, ਦੋਵਾਂ ਮਹੀਨਿਆਂ ਦੀ।
ਹਾਂ, ਇਹਦੇ ਇਹਦੇ ਕੋਲ ਨਾ ਦੁੱਧ ਬੱਚਾ ਮਰ
ਤੇ ਜਵਾਕ
ਟੇਢਾ ਚੀਰ ਟੇਢਾ
ਗਿਆ, ਬੱਚਾ ਮਰ ਗਿਆ ਵਾ।
ਬੱਚਾ ਮਰ ਗਿਆ। ਠੀਕ ਠੀਕ ਹੈ ਜੀ। ਆਹ ਵੇਖੋ।
ਇਹਦੇ ਕੋਲ ਮੈਂ ਤਾਂ ਦੁੱਧ ਤੇ ਹੀ ਨੌ ਕਿਲੋ, ਪਰ
ਮਾਨ ਕੀ ਅੱਖ ਜੇ।
ਹਾਂ, ਮਾਨ।
ਥੋੜੀ ਜਿਹੀ ਸਾਡੇ ਕੋਲ ਆ ਕੇ ਘਟੀ ਆ, ਪਿਛਲੇ ਘਰ ਉਤਰਾ ਮਿਲਦੀ।
ਠੀਕ ਠੀਕ ਹੈ।
ਇੱਥੇ ਰਾਤੀ ਵੀ ਟੀਕੇ ਨਾਲ ਮਿਲੀ, ਸਵੇਰੇ ਵੀ ਟੀਕੇ ਨਾਲ।
ਤੇ ਸਵੇਰੇ ਵੀ ਟੀਕੇ ਨਾਲ ਮਿਲੀ ਆ, ਰਾਤੀ ਵੀ ਟੀਕੇ ਨਾਲ। ਜਿਹੜਾ ਅਸਲ 'ਚ ਲੀਟਰਾਂ ਵਾਲਾ ਦੁੱਧ ਵਾ, ਇਹਦੇ ਥੱਲੇ ਅੱਠ ਵਾ ਤੇ ਸੱਤਾਂ ਨਾਲ ਲੀਟਰਾਂ ਨਾਲ ਖੜੇ।
ਇੱਕ ਮਿੰਟ। ਆਹ ਵੇਖੋ, ਦੋਵੇਂ ਬੰਨੇ ਚਟਾਕ ਹੈਗੀ ਜੀ।
ਚੋਣ ਚੰਗੀ। ਇੱਕ ਮਿੰਟ ਆ ਫੇਰ ਵਿਖਾ ਦੇ ਕਿ ਮਾਨਕੀ ਆ, ਇੱਧਰ ਨੂੰ ਘੁਮਾ ਲਓ ਇੱਕ ਵਾਰੀ।
ਇਹ
ਇੱਧਰ ਨੂੰ ਵੇਖ,
ਆ ਮੂੰਹ ਵਿਖਾ ਲਓ ਇੱਕ ਵਾਰੀ ਚਿਹਰਾ
ਮੂੰਹ ਵੇਖੋ ਇਹਦਾ।
ਵੇਖੋ ਆ ਟੇਢਾ ਚੀਰ ਆ।
ਆ, ਮਾਨਕੀ ਆ, ਟੇਢਾ ਚੀਰ।
ਸਹੀ ਗੱਲ।
ਹਾਂ,
ਠੰਡੀ ਠੁੰਡੀ ਬਹੁਤ ਜ਼ਿਆਦੀ ਹੈ, ਬਹੁਤ ਠੰਡੀ ਆ।
ਹਾਂ, ਠੰਡੀ ਬਹੁਤ ਜ਼ਿਆਦਾ।
ਤੇ ਸੱਤ ਲੀਟਰ ਨਾਲ ਖੜੇ, ਇਹ ਲੀਟਰਾਂ ਨਾਲ ਬਣਾ ਕੇ ਦੇਵਾਂਗੇ ਸੱਤ ਲੀਟਰ।
ਸੱਤ ਲੀਟਰ।
ਹਾਂ, ਇਹ ਸੱਤ ਲੀਟਰ, ਕਿਉਂਕਿ ਦੁੱਧ ਮੈਂ ਜਦੋਂ ਦੇਖੀ ਅਗਲੇ ਦੇ ਘਰ ਮਿਲਦਾ ਵੀ ਤੇ ਦੁੱਧ ਅੱਠ ਨੌ ਕਿਲੋ ਨੇ ਕੱਢੀ ਜਾਣਾ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ ਹਾਂਜੀ।
ਤੇ ਭਾ ਛੋਟਾ ਜਿਹਾ, ਕੋਈ ਸੱਤਰ ਨਹੀਂ, ਪੈਂਹਠ ਨਹੀਂ, ਸੱਠ ਨਹੀਂ, ਪਚਵੰਜਾ ਹਜ਼ਾਰ ਦੀ ਲੈ ਜੇ। ਹਾਂ, ਜਾ ਕੇ ਨਸਲ ਬਰੀਡ ਕਿਸੇ ਨੇ ਤਿਆਰ ਕਰਨੀ ਤੇ ਪਚਵੰਜਾ ਦੀ ਲੈ ਜਾਓ।
ਪਚਵੰਜਾ ਹਜ਼ਾਰ ਦੀ। ਹਜ਼ਾਰ ਹੋਰ ਛੱਡ ਦਿਓ।
ਹੈ, ਚੱਲ ਛੱਡ ਦਾਂਗੇ, ਛੱਡ ਦਾਂਗੇ।
ਯਾਰ ਛੱਡ ਦਾਂਗੇ
ਠੀਕ ਹੈ ਜੀ, ਠੀਕ ਹੈ।
ਆਹ ਰਾਤ ਦੀ ਸੂਈ ਜੇ ਮੈਂ, ਇਹ ਰਾਤ ਦੀ ਸੂਈ ਜੇ।
ਆ ਰਾਤ ਦੀ ਸੂਈ ਹੈ।
ਤੋਰ ਜੱਗੀ ਇਹ ਦੇਖੋ
ਕੀ ਮਗਰ ਕੀ ਕੱਟਾ ਤੇ ਕੱਟੀ?
ਤੇ
ਕੱਟਾ ਵਾ।
ਕੱਟਾ, ਕੱਟਾ ਹੈ, ਠੀਕ ਹੈ।
ਕੱਟਾ ਜੀ, ਕੱਟਾ ਜੀ, ਕੱਟਾ ਜੀ।
ਕੱਟਾ ਮਗਰ ਜੀ। ਆਹ ਵੇਖ ਲਓ, ਸਾਰੀ ਬਲੈਕ ਆ, ਹੈ ਭਾਗ ਇੱਧਰ ਦੀ ਹੈ। ਕੋਈ ਪੂਛ।
ਇੱਧਰ ਦੀ ਮੈਂ ਦੁੱਧ ਦੁੱਧ ਮੈਂ ਕਰੂੰਗੀ, ਚਲੋ ਅੰਦਾਜ਼ਾ ਦਸ ਲੀਟਰ, ਆਪਾਂ ਬਾਰਾਂ ਤੇਰਾਂ ਚੌਦਾਂ ਵਾਲਾ ਕੰਮ ਹੀ ਨਹੀਂ ਦੱਸਣਾ, ਦਸ ਲੀਟਰ ਦੁੱਧ ਕਰੂ ਮੈਂ।
ਹਾਂ,
ਖਾਣ ਬਹੁਤ ਚੰਗਾ, ਮੈਂ ਤਾਂ ਸੂਆ ਦੂਜਾ,
ਦਸ ਲੀਟਰ ਦੁੱਧ ਕੱਢੀ ਆ। ਹਾਂ,
ਅੱਖ ਨੂੰ ਭਾਵੇਂ ਇਹ ਵੀ ਉਧਰ ਦੀ ਆਖੀ ਜਾਈਏ, ਪਰ ਨਹੀਂ,
ਮੂੰਹ ਛਿੱਗੀ। ਹਾਂ,
ਲੈ ਨਾ ਥੋੜੀ।
ਕਿਉਂਕਿ
ਹਾਂ,
ਚੋਈ ਆ ਸਵੇਰੇ ਦੋ ਢਾਈ ਤਿੰਨ ਕਿਲੋ, ਬੱਚੇ ਨੂੰ ਵੀ ਚੁੰਘਾਇਆ ਵਾ,
ਹਾਂਜੀ ਹਾਂਜੀ।
ਬੱਚੇ ਦਾ ਬਹੁਤ ਕਰਦੀ ਹੈ।
ਬੱਚੇ ਦਾ ਬੜਾ ਕਰਦੀ ਆ। ਸੀਲ ਸਲੱਗ ਬਹੁਤ ਨਿਕਲੀ ਆ, ਥਣ ਬੜਾ ਚੰਗਾ ਵਾ।
ਖਾਣਾ ਮਰਾ ਦੀ।
ਤੇ ਮੁੱਲ ਇਹਦਾ ਵੀ ਬਿਲਕੁਲ ਦੇਣ ਲੈਣ ਵਾਲੀਆਂ ਗੱਲਾਂ ਜਿਹੜੀਆਂ ਉਹਨਾਂ ਮਈਆਂ ਨੇ ਕੀਤੀਆਂ ਉਹ ਕਰਨੀਆਂ। ਇੱਕ ਪੰਜ ਲੱਖ ਦੋ ਹਜ਼ਾਰ ਘੱਟ ਲੱਖ ਦੀ, ਪੰਜ ਛੱਡ ਦਾਂਗੇ, ਪਚਾਨਵੇਂ ਹਜ਼ਾਰ ਦੀ ਮੈਂ ਦੇ ਦਾਂਗੇ।
ਦੋ ਘੱਟ। ਪਚਾਨਵੇਂ ਦੀ।
ਹਾਂ, ਬਸ ਇਹੋ ਹੀ ਆ।
ਠੀਕ ਹੈ ਜੀ।
ਇੱਕ ਨਾ ਇੱਕ ਮੋਟਰਸਾਈਕਲ ਆ ਵੀਰ ਦਾ ਯਾਮਾ, ਇਹ ਮੋਟਰਸਾਈਕਲ ਆ ਯਾਮਾ, ਇਹ ਇਹਨਾਂ ਭਾਜੀ ਇਹਨਾਂ ਦਾ ਮੋਟਰਸਾਈਕਲ, ਡਾਕਟਰ ਸਾਹਿਬ ਆ ਸਾਡੇ, ਇਹਨਾਂ ਨੇ ਮੋਡੀਫਾਈ ਕਰਾਇਆ ਵਾ।
ਜਾਮਾ। ਅੱਛਾ ਜੀ। ਅੱਛਾ ਅੱਛਾ।
ਤੇ ਡਾਕਟਰ ਸਾਹਿਬ ਕਿੰਨਾ ਕਿਹੜਾ ਮਾਡਲ ਜੀ?
ਇਹ ਇਕਾਨਵੇਂ ਮਾਡਲ ਹੈ ਜੀ। ਜੀ ਸਾਹਿਬ ਦੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਠ ਸਾਹਿਬ, ਕੀ ਹਾਲ ਜੀ?
ਵਧੀਆ ਵਧੀਆ।
ਠੀਕ ਠਾਕ। ਤੇ ਇਹ ਵੀਰ ਜੀ ਇਕਾਨਵੇਂ ਮਾਡਲ ਮੋਟਰਸਾਈਕਲ ਜੇ ਤੇ ਆਨਲਾਈਨ ਚੜਿਆ ਵਾ ਤੇ ਨੰਬਰ ਪਲੇਟ ਲੱਗੀ ਇਹਨੂੰ, ਸਰਕਾਰੀ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਆ।
ਠੀਕ ਹੈ ਜੀ। ਠੀਕ ਹੈ।
ਪੂ- ਪੂਰਾ ਮੋਡੀਫਾਈ ਕਰਵਾਇਆ ਵਾ ਤੇ ਤਾਂ ਆਪਾਂ
ਹਾਂਜੀ ਹਾਂਜੀ।
ਆ ਵੇਖੋ, ਬਹੁਤ ਸਾਫ਼ ਆ।
ਜੇ- ਜੇ ਇਸ ਤਰ੍ਹਾਂ ਐਫੀਡੇਵਿਟ ਤੇ ਲਿਆ ਵਾ ਤੇ ਐਫੀਡੇਵਿਟ ਤੇ ਦੇ ਦਾਂਗੇ।
ਠੀਕ ਹੈ, ਠੀਕ। ਮੈਂ ਕਿਹਾ ਚਲਾ ਕੇ ਵਿਖਾਓ।
ਤੇ ਦੋ ਮਹੀਨੇ ਆਪਾਂ ਨੂੰ ਹੋ ਗਏ ਆ ਲਿਆ ਨੂੰ।
ਇੰਜਣ ਇੰਜਣ ਸਾਰਾ ਧੋਣਾ ਹੋਇਆ ਵਾ, ਟਾਇਰ ਟੱਪਾ ਵੀ ਠੀਕ ਜੇ,
ਇੰਜਣ ਉੱਕੇ ਬਿਲਕੁਲ ਐ ਟੱਲੀ ਆ ਜੀ, ਕੋਈ ਗੱਲ ਨਹੀਂ।
ਟਾਇਰ ਟੱਪੇ ਆ
ਟਾਇਰ ਟੱਪਾ ਵੀ ਠੀਕ ਜੇ
ਟਾਇਰ ਟੱਪਾ ਵੀ ਠੀਕ ਜੇ।
ਵੇਖੋ,
ਹਾਂ,
ਤੇ ਲਾਈ ਵੀ ਲੱਗੇ ਜੇ।
ਨਵਾਂ ਸਭ ਕੁਝ ਮੋਡੀਫਾਈ ਕਰਾਇਆ। ਹਾਂਜੀ ਹਾਂਜੀ।
ਆਵਾਜ਼ ਵੀ ਵੇਖੋ ਕਿੰਨੀ ਵਧੀਆ, ਆਵਾਜ਼ ਬਹੁਤ ਪਿਆਰੀ।
ਆਵਾਜ਼ ਬੜੀ ਸਾਫ਼।
ਆਹ ਵੇਖੋ ਜੀ,
ਯਾਮੇ ਦੀ ਆਵਾਜ਼ ਉਦਾਂ ਬੜੀ ਪਿਆਰੀ ਹੁੰਦੀ, ਜਿਹੜੇ ਯਾਮੇ ਦੇ ਸ਼ੌਕੀਨ ਵਾ ਉਹਨਾਂ ਨੇ ਯਾਮੇ ਵਾਲਿਆਂ ਨੂੰ ਮਿੰਟ 'ਚ ਹੀ ਲੈ ਲੈਣਾ।
ਹਾਂਜੀ ਹਾਂਜੀ।
ਬਹੁਤ ਸਾਫ਼ ਆ।
ਤੇ ਡਾਕਟਰ ਸਾਹਿਬ ਕੀ ਵੱਟ ਲੈਣਾ
ਆਪਾਂ ਪਝੱਤਰ ਹਜ਼ਾਰ ਮੁੱਲ ਪਾਉਣੇ ਆ ਤੇ ਸੱਤਰ ਦਾ ਦੇ ਦਾਂਗੇ ਜੀ, ਸੱਤਰ
ਸੱਤਰ ਦਾ ਹੈ।
ਕਰ ਦਿਓ ਮਾਨਤਾਨ ਜੀ ਕੋਈ ਭੈਣ ਭਰਾ
ਦਾ ਦੇ।
ਮਾਨਤਾਨ ਕਰ ਦਿਓ, ਕੋਈ ਨਹੀਂ।
ਫੋਨ। ਤੇ
ਆਪਾਂ ਉਹਦਾ ਦੇ ਮੁੱਲ ਅੱਸੀ ਗਿਆ ਸੀ, ਚਲੋ ਆਪਾਂ ਪਝੱਤਰ ਦਾ ਕਿਹਾ ਵਾ।
ਮੋਟਰਸਾਈਕਲ ਬਦਲੇ ਮੇਰਾ ਵੀਰ ਡਾਕਟਰ ਸਾਹਿਬ ਨੂੰ ਫੋਨ ਕਰਿਓ, ਡਾਕਟਰ ਸਾਹਿਬ ਆਪਣਾ ਨੰਬਰ ਦੱਸ ਦਿੰਦੇ ਆ।
ਠੀਕ ਠੀਕ ਹੈ ਜੀ।
ਤੇ ਡਾਕਟਰ ਸਾਹਿਬ ਨੂੰ ਦੱਸੋ, ਡਾਕਟਰ ਸਾਹਿਬ ਆਪਣਾ ਨੰਬਰ
ਨਾ ਆਪਣਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਤਰਵੰਜਾ ਸਤਾਰਾਂ ਅੱਠ ਸੌ ਬਹੱਤਰ, ਅਠਾਨਵੇਂ ਇੱਕ ਤਰਵੰਜਾ ਸਤਾਰਾਂ ਅੱਠ ਬਹੱਤਰ।
ਠੀਕ ਹੈ। ਤੇ ਪਿੰਡ ਭਲਾ ਕਿਹੜਾ?
ਪਿੰਡ ਆਪਣਾ ਮਾਲੋ ਵਾਲਿਆ ਜੀ ਤੇ ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਹੈ ਜੀ।
ਲੋਕਲ ਨੰਬਰ ਜੇ ਅੰਮ੍ਰਿਤਸਰ ਦਾ ਪੀ ਬੀ ਜ਼ੀਰੋ ਟੂ। ਆ ਵਿਖਾ ਦਿਓ WhatsApp number ਵਿਖਾ
ਠੀਕ ਹੈ।
ਆ ਵਿਖਾ ਦਿਓ,
ਦਿਓ ਤਾਂ
ਠੀਕ ਠੀਕ।
ਵਿਖਾ ਦਿਓ।
ਪਿੱਛੋਂ ਵਿਖਾ ਦਿਓ, ਗਾੜੀਆਂ ਵਿਖਾ ਦਿਓ। ਪੀ ਬੀ ਜ਼ੀਰੋ ਟੂ ਸੀ।
ਹਾਂਜੀ ਹਾਂਜੀ।
ਤਿਹੱਤਰ ਇਕਵੰਜਾ।
ਠੀਕ ਹੈ, ਠੀਕ ਹੈ,
ਨੰਬਰ ਵੀ ਬੜਾ ਲੱਕੀ ਜੇ, ਨੰਬਰ ਵੀ
ਇਧਰੋਂ ਵਿਖਾ ਦਿਓ ਬਾੜ ਸਾਹਿਬ,
ਵਾਕਿਆ ਸਹੀ ਗੱਲ,
ਲੱਕੀ ਜੇ।
ਪਿੱਛੋਂ ਵਿਖਾ ਦਿਓ ਜੀ।
ਲੱਕੀ ਨੰਬਰ, ਸਹੀ ਗੱਲ।
ਨੰਬਰ ਲੱਕੀ ਇਸ ਤਰ੍ਹਾਂ ਜੇ ਵੀ ਸਾਰੇ ਨੰਬਰ ਜੋੜ ਦੋ ਸੋਲਾਂ ਨੰਬਰ ਬਣਦਾ ਵਾ, ਸੋਲਾਂ ਨੰਬਰ ਬਣਦਾ, ਲੱਕੀ ਨੰਬਰ ਵਾ।
ਹਾਂ,
ਹਾਂ, ਇਹਨੂੰ ਲੱਕੀ ਇਸ ਤਰ੍ਹਾਂ ਸਾਡੇ ਵਾਲੇ ਮੋਟਰਸਾਈਕਲ ਦਾ ਗਿਆਰਾਂ ਨੰਬਰ ਵਾ, ਲੱਕੀ ਨੰਬਰ ਵਾ ਹੈ।
ਲੱਕੀ ਨੰਬਰ, ਸਹੀ ਗੱਲ। ਹਾਂਜੀ ਹਾਂਜੀ ਤੇ
ਤੇ ਮਤਲਬ ਕਿ ਵੱਧ ਤੋਂ ਵੱਧ ਸਹਿਯੋਗ ਦਿਓ, ਲਾਈਕ ਸ਼ੇਅਰ ਕਮੈਂਟ ਗੱਲ ਦਾ ਕਰੋ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਭੈਣ ਭਰਾਵਾਂ ਸਾਰਿਆਂ ਦਾ ਸਹਿਯੋਗ ਆ ਸਾਡੇ ਨਾਲ, ਮਤਲਬ ਕਿ ਗੱਲ ਦਾ ਕੰਮ ਚੱਲੇ। ਪਿੰਡ ਸਾਡਾ ਮੱਤੇਵਾਲ ਜੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ਼੍ਰੀ ਅਕਾਲ।